ਲੁਧਿਆਣੇ 'ਚ ਕਾਂਗਰਸ ਦਾ ਮੇਅਰ ਬਣੇਗਾ, ਕਿਹਦੇ ਨਾਲ ਗੱਠਜੋੜ ਕਰਨਾ ਹੈ, ਇਹਦਾ ਐਲਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਰਤਾ। ਆਮ ਆਦਮੀ ਪਾਰਟੀ ਕੋਲੇ ਵੱਧ ਸੀਟਾਂ ਹੋਣ ਦੇ ਬਾਵਜੂਦ ਰਾਜਾ ਵੜਿੰਗ ਦਾ ਇਹ ਬਿਆਨ ਸਿਆਸੀ ਹਲਕਿਆਂ 'ਚ ਤਰਥੱਲੀ ਮਚਾਉਣ ਵਾਲਾ। ਆਖਰਕਾਰ ਕਿਹਦੇ ਨਾਲ ਗੰਢ ਤੁੱਪ ਕਰਨੀ ਹੈ ਰਾਜਾ ਵੜਿੰਗ ਨੇ, ਕੀ ਗੋਟੀਆਂ ਫਿੱਟ ਕਰ ਰਹੇ ਨੇ ਰਾਜਾ ਵੜਿੰਗ, ਇਹਦੇ ਬਾਰੇ ਪਰਦਾ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਬੀਤੀ ਕੱਲ੍ਹ ਹੋਈਆਂ ਨਗਰ ਨਿਗਮ ਚੋਣਾਂ 'ਚ ਲੁਧਿਆਣੇ ਅੰਦਰ ਕਾਂਗਰਸ ਲਗਭਗ ਸੱਠ ਸੀਟਾਂ ਤੋਂ ਤੀਹ ਤੇ ਪਹੁੰਚ ਗਈ ਹੈ, ਪਰ ਆਕੜ ਹਜੇ ਵੀ ਜਾਣ ਦਾ ਨਾਂ ਨਹੀਂ ਲੈ ਰਹੀ। ਰਾਜਾ ਵੜਿੰਗ ਪ੍ਰਧਾਨ ਹੋਣ ਤੇ ਇੱਥੋਂ ਹੀ ਉਹ ਲੋਕ ਸਭਾ ਮੈਂਬਰ ਹੋਣ ਤੇ ਇੱਥੋਂ ਹੀ ਇੱਕ ਮੰਤਰੀ ਦੀ ਘਰਵਾਲੀ ਹਾਰ ਜਾਵੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਾਂਗਰਸ ਅੰਦਰ ਕੀ ਕੁਝ ਚੱਲ ਰਿਹਾ ਤੇ ਕਾਂਗਰਸ ਦੀ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਰਹੀ ਹੈ। ਖੈਰ, ਪਰ ਹੁਣ ਰਾਜਾ ਵੜਿੰਗ ਨੇ ਵੱਡਾ ਦਾਅਵਾ ਕੀਤਾ ਹੈ ਕਿ ਉਹ ਮੇਅਰ ਲੁਧਿਆਣੇ ਦਾ ਕਾਂਗਰਸ ਦਾ ਬਣਾਉਣਗੇ। ਅੰਕੜਾ ਤਾਂ ਉਹਨਾਂ ਕੋਲ ਹੈ ਨਹੀਂ। ਅੰਕੜੇ ਦੀ ਗੱਲ ਕਰੀਏ ਤਾਂ ਲੁਧਿਆਣਾ ਨਗਰ ਨਿਗਮ ਦੇ ਵਿੱਚ ਜਿਹੜੀ ਸਥਿਤੀ ਆ ਉਹ ਇਹ ਹੈ ਕਿ ਪਚਾਨਵੇਂ ਵਾਰਡ ਨੇ, ਪਚਾਨਵਿਆਂ ਦੇ ਵਿੱਚੋਂ ਇਕਤਾਲੀ ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਹੈ, ਤੀਹ ਕਾਂਗਰਸ ਦੇ, ਉੱਨੀ ਭਾਜਪਾ ਦੇ, ਦੋ ਅਕਾਲੀ ਦਲ ਤੇ ਬਾਕੀ ਤਿੰਨ ਹੋਰ ਨੇ। ਇਸ ਕੈਲਕੂਲੇਸ਼ਨ ਨੂੰ ਜਦੋਂ ਲਾਈਏ, ਲਗਭਗ ਕਾਂਗਰਸ ਪੰਦਰਾਂ ਤੋਂ ਸੋਲਾਂ ਕੌਂਸਲਰ ਕਾਰਪੋਰੇਟ ਘੱਟ ਨੇ ਜਿਹੜੇ ਉਹ ਉਹਦੇ ਕੋਲੇ ਇਸ ਸਮੇਂ ਨੇ। ਕਿਵੇਂ ਪੂਰੇ ਕਰੇਗੀ ਕੀ ਰਾਜਾ ਵੜਿੰਗ? ਪਹਿਲਾਂ ਆਪਾਂ ਬਾਕੀ ਗੱਲਾਂ ਬਾਅਦ ਚ ਕਰਦੇ ਹਾਂ। ਰਾਜਾ ਵੜਿੰਗ ਨੇ ਜੋ ਕਿਹਾ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਨਗਰ ਨਿਗਮ ਚੋਣਾਂ ਤੋਂ ਬਾਅਦ ਕਾਂਗਰਸ ਪਾਰਟੀ ਉਤਸ਼ਾਹਤ ਹੈ ਅਤੇ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਚੰਗਾ ਹੁੰਗਾਰਾ ਦਿੱਤਾ। ਇੱਕ ਅਖਬਾਰ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਸਪਸ਼ਟ ਕੀਤਾ ਕਿ ਨਤੀਜਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਨਾਲ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਹੀਂ ਕੀਤਾ ਜਾਵੇਗਾ ਤੇ ਕਾਂਗਰਸ ਖੁਦ ਮੇਅਰ ਬਣਾਉਣ ਦਾ ਦਾਅਵਾ ਪੇਸ਼ ਕਰੇਗੀ। ਉਹਨਾਂ ਕਿਹਾ ਕਿ ਉਹਨਾਂ ਕੋਲ ਹੋਰ ਵਿਕਲਪ ਆਪਸ਼ਨ ਹਨ ਜਿਨ੍ਹਾਂ ਤੇ ਵਿਚਾਰ ਕੀਤਾ ਜਾ ਸਕਦਾ। ਹੁਣ ਹੋਰ ਆਪਸ਼ਨ ਕਿਹੜੇ ਨੇ? ਨਾ ਤਾਂ ਕਾਂਗਰਸ ਦਾ ਕੋਈ ਉੱਥੇ ਐਮ ਐਲ ਏ ਹੈ, ਇੱਕ ਵੋਟ ਹੈ, ਇਕੱਤੀ ਵੋਟਾਂ ਕਹਿ ਲਈਏ ਕਿ ਇੱਕ ਰਾਜਾ ਵੜਿੰਗ ਦੀ ਵੋਟ ਹੈ ਜਿਹੜੀ ਉਹ ਉੱਥੇ ਕਾਊਂਟ ਹੋਣੀ ਹੈ। ਜੇਕਰ ਰਾਜਾ ਵੜਿੰਗ ਦੀ ਵੋਟ ਕਾਊਂਟ ਕਰ ਲਈ ਜਾਂਦੀ ਆ, ਹੋ ਜਾਂਦੀ ਆ, ਮੰਨ ਲਿਆ ਜਾਵੇ ਇਕੱਤੀ ਹੋ ਗਏ, ਉਧਰ ਆਮ ਆਦਮੀ ਪਾਰਟੀ ਕੋਲੇ ਸੱਤ ਐਮ ਐਲ ਏ ਨੇ, ਜਿਹੜਾ ਕਹਿ ਲਈਏ ਕਿ ਇਕਤਾਲੀ ਸੱਤ ਅੜਤਾਲੀ ਹੋ ਗਏ। ਇਹਦਾ ਮਤਲਬ ਆਮ ਆਦਮੀ ਪਾਰਟੀ ਬਹੁਮਤ ਲੈ ਚੁੱਕੀ ਹੈ ਜਾਂ ਬਹੁਮਤ ਦੇ ਕਰੀਬ ਹੈ। ਜੇਕਰ ਹਾਊਸ ਨੂੰ ਜਿਹੜਾ ਹੈ ਉਹ ਪਚਾਨਵੇਂ ਤੇ ਹੀ ਗਿਣਿਆ ਜਾਂਦਾ ਤਾਂ ਉਹਦੇ ਕੋਲੇ ਜਿਹੜਾ ਜਨਰਲ ਹਾਊਸ ਦਾ ਮੈਂਬਰ ਹੈ ਐਮ ਐਲ ਏ, ਤਾਂ ਉਹ ਆਪਣੇ ਆਪ ਦੇ ਵਿੱਚ ਜਿਹੜਾ ਉਹਦੀ ਵੋਟ ਵੀ ਪਵੇਗੀ, ਫਿਰ ਤਾਂ ਆਮ ਆਦਮੀ ਪਾਰਟੀ ਬਹੁਮਤ ਕਰ ਗਈ। ਕੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਰਾਜਾ ਵੜਿੰਗ ਭਾਜਪਾ ਤੋਂ ਸਮਰਥਨ ਲੈਣਗੇ? ਇੱਕ ਵੱਡਾ ਸਵਾਲ ਹੈ। ਇੱਕ ਪਾਸੇ ਤਾਂ ਭਾਜਪਾ ਦੇ ਨਾਲ ਸਿੱਧਮ ਸਿੱਧੀ ਲੜਾਈ ਲੜੀ ਜਾ ਰਹੀ ਹੈ ਕਿ ਜਿਹੜੇ ਮੰਨ ਲਈਏ ਇਕੱਤੀ ਦੋ ਅਕਾਲੀ ਦਲ ਦੇ ਨੂੰ ਨਾਲ ਲਾ ਲੈਣ, ਕਿਸੇ ਕਾਰਨ ਤੇਤੀ ਹੋ ਗਏ, ਤੇਤੀ ਤੇ ਛੱਤੀ, ਅੰਕੜਾ ਫਿਰ ਵੀ ਨਹੀਂ ਪੂਰਾ ਹੁੰਦਾ। ਕਿਹੜੇ ਵਿਕਲਪ ਤੇ ਕੰਮ ਕਰ ਰਹੀ ਹੈ, ਕਿਹੜੇ ਵਿਕਲਪ ਨੂੰ ਲੁਧਿਆਣੇ ਦੇ ਵਿੱਚ ਤਲਾਸ਼ ਰਹੀ ਹੈ? ਜਾਂ ਫਿਰ ਰਾਜਾ ਵੜਿੰਗ ਕਹਿ ਰਿਹਾ ਕਿ ਫਗਵਾੜਾ ਤੇ ਅੰਮ੍ਰਿਤਸਰ ਦੀ ਗੱਲ ਕਰ ਰਹੇ ਹੋਣਗੇ, ਕਿਉਂਕਿ ਉੱਥੇ ਇਹ ਦੋਵੇਂ ਥਾਵਾਂ ਤੇ ਕਾਂਗਰਸ ਵੱਡੀ ਪਾਰਟੀ ਹੈ ਤੇ ਕਾਂਗਰਸ ਚਾਰਾਜੋਈ ਕਰ ਵੀ ਸਕਦੀ ਹੈ। ਪਰ ਲੁਧਿਆਣੇ ਵਾਲੀ ਗੱਲ ਖਾਨੇ ਪੈਂਦੀ ਹੋਈ ਨਜ਼ਰ ਨਹੀਂ ਆ ਰਹੀ। ਕਿਸ ਆਧਾਰ ਦੇ ਉੱਤੇ ਰਾਜਾ ਵੜਿੰਗ ਕਹਿ ਰਹੇ ਹੈ ਕਿ ਸਾਡੇ ਕੋਲੇ ਹੋਰ ਆਪਸ਼ਨ ਨੇ? ਕਿਹੜੇ ਆਪਸ਼ਨ ਨੇ, ਜਰਾ ਸਾਨੂੰ ਵੀ ਪਤਾ ਲੱਗੇ ਨਾ, ਕਿਉਂਕਿ ਜਿਹੜੇ ਆਪਸ਼ਨ ਨੇ ਉਹ ਤਾਂ ਮੈਂ ਤੁਹਾਨੂੰ ਖੋਲ੍ਹ ਕੇ ਦੱਸਤੇ। ਇਸ ਤੋਂ ਪਾਰ ਤਾਂ ਹੁਣ ਫਿਰ ਸੱਤਵਾਂ ਆਸਮਾਨ ਹੀ ਹੈ ਜਿਹਦੇ ਰਾਹੀਂ ਰਾਜਾ ਵੜਿੰਗ ਕੋਈ ਚਾਰਾਜੋਈ ਕਰ ਲੈਣ, ਕਿਉਂਕਿ ਪਚਾਨਵੇਂ ਕੌ ਕੌਂਸਲਰਾਂ ਨੇ ਹੀ ਮੇਅਰ ਬਣਾਉਣਾ ਹੈ, ਕੌਂਸਲਰ ਤਾਂ ਉਹਨਾਂ ਕੋਲੇ ਹੈ ਨਹੀਂ। ਕੀ ਉਹ ਆਮ ਆਦਮੀ ਪਾਰਟੀ 'ਚ ਸੰਨ ਲਾਉਣਗੇ, ਆਮ ਆਦਮੀ ਪਾਰਟੀ ਦੇ ਬੰਦੇ ਪੱਟ ਕੇ ਲੈ ਕੇ ਆਉਣਗੇ? ਇੱਕ ਇਹ ਸਵਾਲ ਹੈ। ਕਿ ਉਹ ਭਾਜਪਾ ਦੇ ਬੰਦੇ ਪੱਟ ਕੇ ਲੈ ਕੇ ਆਉਣਗੇ? ਕਿਉਂਕਿ ਇਹੀ ਦੋ ਵੱਡੀਆਂ ਪਾਰਟੀਆਂ ਨੇ ਜਿਨ੍ਹਾਂ ਕੋਲੇ ਵੱਡੇ ਨੰਬਰ ਨੇ, ਬਾਕੀ ਕੋਲ ਤਾਂ ਦੋ ਤਿੰਨ ਵਾਲਾ ਤਾਂ ਕੋਈ ਗੇਮ ਹੀ ਨਹੀਂ, ਉਹ ਆ ਵੀ ਜਾਣਗੇ ਤਾਂ ਕੋਈ ਉਹਦੇ ਨਾਲ ਅਸਰ ਨਹੀਂ ਹੋਣਾ। ਹੁਣ ਕੀ ਭਾਜਪਾ ਦੇ ਘਰ 'ਚ ਸੰਨ ਲਾਉਣ ਦੀ ਤਿਆਰੀ ਕਰ ਰਹੇ ਨੇ ਜਾਂ ਆਮ ਆਦਮੀ ਪਾਰਟੀ ਦੇ? ਜਾਂ ਕੀ ਪਤਾ ਲੋਕਾਂ ਦੇ ਘਰਾਂ 'ਚ ਸੰਨ ਲਾਉਂਦਿਆਂ ਹੋਇਆਂ ਆਪਣਾ ਘਰ ਹੀ ਨਾ ਲਟਾ ਕੇ ਬਹਿ ਜਾਣ ਆਮ ਆਦਮੀ ਪਾਰਟੀ ਵਾਲੇ, ਇਹਨਾਂ ਦੇ ਪੰਜ ਦਸ ਲੈ ਜਾਣ। ਹਾਲਾਤ ਕੁਝ ਵੀ ਹੋ ਸਕਦੇ ਨੇ, ਪਰ ਰਾਜਾ ਵੜਿੰਗ ਦਾ ਬਿਆਨ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਉਹ ਕੋਈ ਸਮਝੌਤਾ ਨਹੀਂ ਕਰਨਗੇ।